ਸੈਫੂ, ਤੈਨੂੰ ਬਹੁਤ ਬਹੁਤ ਮੁਬਾਰਕਾਂ ਹੈਪੀ ਬਰਥਡੇ ਦੀਆਂ। ਸੈਫ ਜੋਤ, 2024 ਤੇਰੇ ਲਈ ਬਹੁਤ ਵਧੀਆ ਆਵੇ, ਖੁਸ਼ੀਆਂ ਭਰਿਆ ਆਵੇ। ਸੱਚੇ ਪਾਤਸ਼ਾਹ ਤੈਨੂੰ ਤਰੱਕੀਆਂ ਬਖਸ਼ੇ, ਤੇਰੀ ਮਿਹਨਤ ਸਫਲ ਕਰੇ, ਤੇਰੇ ਮਾਂ ਬਾਪ ਨੂੰ ਪਰਮਾਤਮਾ ਕਾਮਯਾਬੀ ਬਖਸ਼ੇ। ਹੋਰ ਸ਼ੁਭ ਕਾਮਨਾ ਸਾਡੀ। ਬਹੁਤ ਵਧੀਆ ਤੈਂ ਆਪਣੇ ਮਾਂ ਬਾਪ ਦੀ ਇੱਜ਼ਤ ਬਣਾਈ ਹੈ, ਇਸੇ ਤਰ੍ਹਾਂ ਇੱਜ਼ਤ ਬਣਾ ਕੇ ਰੱਖਣਾ, ਮਿਹਨਤ ਕਰਨੀ। ਪਰਮਾਤਮਾ ਮਿਹਨਤ ਕਰਨੇ ਵਾਲੇ ਬੰਦੇ ਨੂੰ ਸਦਾ ਸੁੱਖ ਰੱਖਦਾ। ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਨਾਲ ਉੱਚਾ ਨਹੀਂ ਬੋਲਣਾ, ਸਭ ਦੀ ਇੱਜ਼ਤ ਕਰਨਾ, ਦਾਦੀ ਦਾ ਪਿਆਰ ਕਰਨਾ, ਮਾਂ ਬਾਪਾਂ ਦਾ ਪਿਆਰ ਕਰਨਾ, ਸਭ ਦਾ ਪਿਆਰ ਕਰਨਾ। ਪਰਮਾਤਮਾ ਤੈਨੂੰ ਲੰਬੀਆਂ ਉਮਰਾਂ ਬਖਸ਼ੇ, ਸੱਚੇ ਪਾਤਸ਼ਾਹ ਤਰੱਕੀ ਪਰ ਤਰੱਕੀ ਬਖਸ਼ੇ। ਜਦ ਦਿਨ ਤੇਰਾ ਜਨਮ ਦਿਨ ਹੋਇਆ, ਮੈਂ ਉੱਦਣ ਉੱਠੀ ਤੀ, ਮੈਨੂੰ ਬਹੁਤ ਰੋਣਾ ਆਇਆ ਵੀ ਮੇਰੀ ਧੀ ਦੇ ਪਹਿਲਾਂ ਹੀ ਧੀ ਹੋ ਗਈ। ਇਸ ਕਰਕੇ ਮੇਰੇ ਤਿੰਨ ਧੀਆਂ ਤੀਆਂ, ਮੈਂ ਬਹੁਤ ਔਖਾ ਆਪਣਾ ਬੇਟਾ ਦੇਖਿਆ ਤਾਂ ਇਸ ਤਰ੍ਹਾਂ ਮੈਨੂੰ ਬਹੁਤ ਦੁੱਖ ਹੋਇਆ। ਚਲੋ, ਉਹ ਸਾਰੇ ਦੁੱਖ ਸਾਡੇ ਅੱਜ ਭੁੱਲ ਗਏ। ਪਰਮਾਤਮਾ ਨੇ ਤੈਨੂੰ ਚਾਰ ਚੰਦ ਲਾ ਦਿੱਤੇ। ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ। ਇਵੇਂ ਜਿਵੇਂ ਬਸ ਆਪਣੀ ਮਿਹਨਤ ਕਰੀ ਜਾਈਂ, ਪਰਮਾਤਮਾ ਤੈਨੂੰ ਲੰਬੀਆਂ ਉਮਰਾਂ ਬਖਸ਼ੇ, ਸਭ ਦਾ ਭਲਾ ਕਰਨਾ। ਬਾਕੀ ਤੈਨੂੰ ਇੱਕ ਗੀਤ ਸੁਣਾ ਦਿੰਦੀ ਹਾਂ। ਸੋਹਣੀ ਬਹੁਤ ਐ ਤੂੰ, ਲੰਬੀ ਲੰਜੀ ਵੀ ਐ, ਪਰਮਾਤਮਾ ਨੇ ਤੈਨੂੰ ਸਭ ਕੁਛ ਬਖਸ਼ਿਆ, ਬਸ ਸ਼ੁਕਰ ਕਰੀ ਜਾਈਂ ਦਾਤੇ ਦਾ। ਸੁੱਤੀ ਉੱਠ ਕੇ ਕਹਿਣਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਪਰਮਾਤਮਾ, ਤੈਂ ਮੈਨੂੰ ਅੰਮ੍ਰਿਤ ਵੇਲੇ ਜਗਾਇਆ, ਸੁਬਾਹ ਜਗਾਇਆ, ਮੇਰਾ ਸਰੀਰ ਸਾਰਾ ਪਰਮਾਤਮਾ ਫਿੱਟ ਹੈ। ਚੜ੍ਹਦੀਆਂ ਕਲਾਂ 'ਚ ਰੱਖਣਾ, ਸਭ ਦਾ ਭਲਾ ਕਰਨਾ। ਵਾਹਿਗੁਰੂ ਜੀ, ਇਹਨਾਂ ਹੱਥਾਂ 'ਤੇ, ਇਹਨਾਂ ਮੂੰਹ 'ਤੇ ਕਿਸੇ ਦਾ ਮਾੜਾ ਨਹੀਂ ਕਰਾਉਣਾ। ਇਹ ਕਹਿ ਕੇ ਤਾਂ ਆਪਣੇ ਬਿਸਤਰ ਤੋਂ ਮੇਰਾ ਪੁੱਤ ਉੱਠਣਾ। ਬਾਕੀ ਹੋਰ ਇੱਕ ਗੱਲ, ਲੰਬੀਏ ਨੀ ਲੰਜੀਏ, ਰਸ ਭਰੀਏ ਖਜੂਰੇ, ਕੀਨੇ ਵਰ ਟੋਲਿਆ ਸੀ ਦੂਰੇ। ਲੰਬੀਏ ਨੀ ਲੰਜੀਏ।
ਬਾਬਲ ਤਾਂ ਮੇਰਾ ਦੇਸਾਂ ਦਾ ਰਾਜਾ, ਉਹਨੇ ਬਰ ਟੋਲਿਆ ਸੀ ਦੂਰੇ। ਲੰਬੀਏ ਨੀ ਲੰਜੀਏ, ਰਸ ਭਰੀਏ ਖੰਜੂਰੇ, ਕੀਨੇ ਬਾਰੀ ਟੋਲਿਆ ਸੀ ਦੂਰੇ। ਨਾਨਾ ਤਾਂ ਮੇਰਾ ਦੇਸਾਂ ਦਾ ਰਾਜਾ, ਉਹਨੇ ਬਰ ਟੋਲਿਆ ਸੀ ਦੂਰੇ। ਲੰਬੀਏ ਨੀ ਲੰਜੀਏ। ਚਲੋ ਜੀ, ਪਰਮਾਤਮਾ ਤੈਨੂੰ ਲੰਬੀਆਂ ਉਮਰਾਂ ਬਖਸ਼ੇ, ਸੱਚੇ ਪਾਤਸ਼ਾਹ ਘਰ ਦੇ ਭਾਗ ਲਾਵੇ, ਕੋਈ ਵਧੀਆ ਜਿਹਾ ਪਰਿਵਾਰ ਮਿਲ ਜਵੇ, ਜਿਹੜੇ ਮੇਰੀ ਧੀ ਖੁਸ਼ੀਆਂ ਪਰ ਖੁਸ਼ੀਆਂ ਵਰਤੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।